ਦੋਸਤੋ, ਅਮਰ ਸਿੰਘ ਚਮਕੀਲੇ ਦਾ ਨਾਂ ਅਮਰ ਸਿੰਘ ਚਮਕੀਲਾ ਪਿਆ ਤੇ ਕਿਵੇਂ ਚਮਕੀਲੇ ਨੂੰ ਪਹਿਲਾ ਗੀਤ ਗਾਉਣ ਦਾ ਮੌਕਾ ਮਿਲਿਆ। ਛਿੰਦੇ ਦਾ ਪ੍ਰੋਗਰਾਮ ਸੀਗਾ ਚੰਡੀਗੜ੍ਹ ਦੇ ਲਾਗੇ ਕਿਸੇ ਪਿੰਡ ਦੇ ਵਿੱਚ। ਟਿੱਕੀ ਬਾਕੀਆਂ ਨੇ ਸਾਰਿਆਂ ਨੇ ਜਾਣਾ ਸੀਗਾ ਤੇ ਚਮਕੀਲੇ ਦੇ ਕੋਲ ਕਿਰਾਇਆ ਹੈ ਨਹੀਂ ਸੀ। ਪਰ ਜਦੋਂ ਇਹਨਾਂ ਨੇ ਪਤਾ ਕੀਤਾ ਵੀ ਸਾਡੇ ਕੋਲ ਤਾਂ ਬੰਦਾ ਹੀ ਨਹੀਂ, ਛਿੰਦੇ ਨੂੰ ਕਿਹਾ ਪਈ ਬੰਦਾ ਹੈਗਾ ਇੱਕ ਧਨੀ ਰਾਮ, ਚਮਕੀਲੇ ਦਾ ਪਹਿਲਾ ਨਾਂ ਸੀ, ਵੀ ਉਹਨੂੰ ਲੈ ਚੱਲਦੇ ਹਾਂ ਉੱਥੇ, ਨਾਲੇ ਤਾਂ ਉਹ ਚਾਹ ਚੂਹ ਸਾਨੂੰ ਪਿਲਾਊਗਾ, ਨਾਲੇ ਉੱਥੇ ਕੱਪੜਾ ਕੁੱਪੜਾ ਮਾਰੂਗਾ ਤੇ ਨਾਲੇ ਕੱਪੜੇ ਕੁੱਪੜੇ ਧੋ ਦਊਗਾ, ਸਟੇਜ ਸਟੂਜ ਸਾਰੀ ਸਾਫ਼ ਕਰੂਗਾ ਉੱਥੇ ਸਾਰਾ, ਨਾਲੇ ਸਾਡੇ ਸਾਜ਼ ਸੂਜ ਲਾ ਦਊਗਾ। ਇਹ ਕਹਿ ਕੇ ਜੀ ਚਲੋ ਲੈ ਗਏ ਚਮਕੀਲੇ ਨੂੰ ਤੇ ਚਮਕੀਲਾ ਵੀ ਚਲ ਗਿਆ ਜਾ ਕੇ, ਪਰ ਉੱਥੇ ਹੋਇਆ ਉਲਟ, ਚਮਕੀਲੇ ਨੂੰ ਇੱਕ ਗੀਤ ਗਾਉਣ ਦਾ ਮੌਕਾ ਮਿਲ ਗਿਆ। ਬਾਜੀ ਚਮਕੀਲੇ ਨੇ ਕਹਿੰਦੇ ਐਸਾ ਫਨ ਵਖੇਰਿਆ, ਐਸਾ ਗੀਤ ਗਾਇਆ, ਉੱਤੋਂ ਹੀ ਇਹਦਾ ਨਾਂ ਪੈ ਗਿਆ ਅਮਰ ਸਿੰਘ ਚਮਕੀਲਾ, ਕਿਉਂਕਿ ਚਮਕੀਲਾ ਉੱਤੇ ਚਮਕ ਪਿਆ ਸੀ, ਚਮਕਣ ਕਰਕੇ ਇਹਨੂੰ ਚਮਕੀਲਾ ਕਹਿਤਾ ਤੇ ਫਿਰ ਇਹਦਾ ਨਾਂ ਪੈ ਗਿਆ। ਤੇ ਜੀ ਉਸ ਦਿਨ ਤੋਂ ਬਾਅਦ ਚਮਕੀਲੇ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਸੀਗਾ। ਤੇ ਉਹ ਇਸ ਤਰ੍ਹਾਂ ਹੋਈ ਸੀ, ਨਹੀਂ ਤਾਂ ਇਹਨੇ ਪਾਣੀ ਪਿਲਾਉਣ ਜੋਗਾ, ਦਰੀਆਂ ਝਾੜਨ ਜੋਗਾ ਹੀ ਰਹਿ ਜਾਣਾ ਸੀ। ਪਰ ਜਿਨ੍ਹਾਂ ਨੂੰ ਕਹਿੰਦੇ ਹੁੰਦੇ ਆ, ਜਿਨ੍ਹਾਂ 'ਚ ਟੈਲੈਂਟ ਹੁੰਦਾ, ਜਿਨ੍ਹਾਂ 'ਚ ਗੁਣ ਹੁੰਦਾ, ਕਲਾ ਹੁੰਦੀ, ਉਹ ਕਦੇ ਛੁਪੇ ਨਹੀਂ ਰਹਿੰਦੇ। ਬਸ ਫਿਰ ਚਮਕੀਲਾ ਅੱਗੇ ਨਿਕਲ ਗਿਆ। ਹੋਰ ਇਹਨੂੰ ਛਿੰਦੇ ਹੁਣੀ ਕਿਤੇ ਬਹੁਤਾ ਅੱਗੇ ਨਹੀਂ ਸੀ ਲੈ ਕੇ ਆਉਣਾ, ਇਹ ਆਪਣੇ ਦਮ ਤੇ ਨਿਕਲਿਆ।